ਸਾਹਮਣੇ ਜਿਹੜਾ ਤੁਸੀਂ ਟਰੈਕਟਰ ਦੇਖ ਰਹੇ ਹੋ, ਮਹਿੰਦਰਾ ਨੋਵੋ 605 DI PS। ਇਹ ਟਰੈਕਟਰ ਦੇ ਵਿੱਚ ਇੱਕ ਖਾਸੀਅਤ ਹੈ, ਕੰਪਨੀ ਦੀ ਸਪੋਰਟ ਦੇ ਨਾਲ ਤੁਸੀਂ ਇਹਨੂੰ ਤਕਰੀਬਨ 10 HP ਦੀ ਪਾਵਰ ਇਹਦੀ ਹੋਰ ਵਧਾ ਸਕਦੇ ਹੋਗੇ। ਨਾਨ CRDI tractor ਦੇ ਵਿੱਚ ਇਹ ਫੈਸਿਲਿਟੀ ਹੈਗੀ ਹੈਗੀ। ਇਹ ਤੁਸੀਂ ਆਪਦੀ ਨੇੜਲੀ ਡੀਲਰਸ਼ਿਪ ਦੇ ਉੱਤੇ ਜੇ ਤੁਸੀਂ ਜਾਓਗੇ ਜਾਂ ਟਰੈਕਟਰ ਲਓਗੇ, ਉਹ ਤੁਹਾਨੂੰ ਸਾਰਾ ਚੀਜ਼ ਇਹਦੇ ਬਾਰੇ ਦੱਸੀ ਜਾਊਗੀ। ਤੇ ਮੇਨ ਮੇਨ ਖੂਬੀਆਂ ਇਹਦੀਆਂ ਮੈਂ ਤੁਹਾਨੂੰ ਹੁਣ ਇਸ ਵੀਡੀਓ ਦੇ ਵਿੱਚ ਦੱਸੂੰਗਾ। ਸਭ ਤੋਂ ਪਹਿਲਾਂ ਗੱਲ ਕਰਦੇ ਆ ਇਹਦੇ ਟਾਇਰ ਸਾਈਜ਼ ਦੀ। 9.5 24 ਦੇ ਫਰੰਟ ਵਾਲੇ ਜਿਹੜੇ ਟਾਇਰ ਨੇਗੇ, 16.9 28 ਦੇ ਜਿਹੜੇ ਇਹਦੇ ਪਿਛਲੇ ਟਾਇਰ ਆਉਂਦੇ ਨੇਗੇ। ਉਸ ਤੋਂ ਬਾਅਦ ਸਭ ਤੋਂ ਮੇਨ ਜਿਹੜੀ ਆਪਾਂ ਗੱਲ ਕਰੀਏ ਇਹਦੇ ਇੰਜਨ ਦੇ ਬਾਰੇ, 60 HP category ਦੇ ਵਿੱਚ ਇਹ ਟਰੈਕਟਰ ਆਉਂਦਾ ਗਾ। ਗੇਅਰ ਸਪੀਡਾਂ ਇਹਦੇ ਵਿੱਚ ਆਪਾਂ ਨੂੰ ਮਿਲਦੀਆਂ ਨੇ 15 ਫਾਰਵਰਡ ਤੇ 15 ਹੀ ਰਿਵਰਸੀਬਲ। ਪਰ ਇਹਦਾ ਗੇਅਰ ਹੈਗਾ ਜਿਹੜਾ ਦੋ ਟੈਕਨੋਲੋਜੀਆਂ ਦੇ ਨਾਲ ਲੈਸ ਹੈਗਾ। ਇੱਕ ਟੈਕਨੋਲੋਜੀ ਆਪਾਂ ਨੂੰ ਦਿੰਦੀ ਹੈਗੀ ਬਿਲਕੁਲ ਸਮੂਥ ਸ਼ਿਫਟਿੰਗ, ਆਪਣਾ ਜਿਹੜਾ ਗੇਅਰ ਸ਼ਿਫਟਿੰਗ ਆ ਉਹ ਬੜੀ ਸੌਖੀ ਰਹੇ, ਤੇ ਦੂਜੀ ਜਿਹੜੀ ਤਕਨੀਕ ਹੈਗੀ ਉਹ ਗੇਅਰ ਦੀ ਲਾਈਫ ਨੂੰ ਵਧਾਉਂਦੀ ਹੈਗੀ। ਕਹਿਣ ਦਾ ਭਾਵ ਕਨਸਟੈਂਟ ਪਲੱਸ ਸਿੰਕਰੋਮੈਸ ਦਾ ਜਿਹੜਾ ਇਹਦਾ ਗੇਅਰ ਬਾਕਸ ਹੈਗਾ, ਸੈਮੀ ਸਿੰਕਰੋ ਆਪਾਂ ਕਹਿ ਸਕਦੇ ਹਾਂ ਨਾ। ਉਸ ਤੋਂ ਬਾਅਦ ਜਿਹੜੀ ਇਹਦੀ ਲਿਫਟ ਦੀ ਆਪਾਂ ਗੱਲ ਕਰੀਏ, ਲਿਫਟ ਇਹਦੇ ਵਿੱਚ ਆਪਾਂ ਨੂੰ ਕਪੈਸਿਟੀ ਬਹੁਤ ਹਾਈ ਮਿਲਦੀ ਆ। ਆਮ 60 HP ਦੇ ਟਰੈਕਟਰਾਂ ਦੇ ਵਿੱਚ ਆਪਾਂ ਨੂੰ 2100, 2200, 2300, 2400 ਇੱਥੇ ਤੱਕ ਜਿਹੜੀ ਲਿਫਟਿੰਗ ਕਪੈਸਿਟੀ ਮਿਲਦੀ ਹੈਗੀ, ਪਰ ਇਸ ਟਰੈਕਟਰ ਦੇ ਵਿੱਚ ਆਪਾਂ ਨੂੰ 2700 kg ਦੀ, ਯਾਨੀ 27 ਕੁਇੰਟਲ ਦੀ ਲਿਫਟਿੰਗ ਕਪੈਸਿਟੀ ਮਿਲਦੀ ਹੈ। ਕਿੱਡਾ ਮਰਜ਼ੀ ਹੈਵੀ ਤੋਂ ਹੈਵੀ ਆਪਾਂ ਇੰਪਲੀਮੈਂਟ ਇਹ ਨਾਲ ਜੋੜ ਲਈਏ, ਚੱਕ ਲਈਏ, ਕੋਈ ਦਿੱਕਤ ਨਹੀਂ ਇਸ ਟਰੈਕਟਰ ਨੂੰ। ਬਾਕੀ ਟਰੈਕਟਰ 4 ਵੀਲ ਡਰਾਈਵ ਹੋਣ ਕਰਕੇ ਭਾਰੀ ਵੀ ਕਾਫੀ ਹੈਗਾ, ਮੂਹਰੇ ਕੋਈ ਐਕਸਟਰਾ weight ਦੀ ਲੋੜ ਨਹੀਂ ਰਹਿੰਦੀ ਹੈਗੀ। ਤੇ ਉਦੋਂ ਬਾਅਦ ਹੁਣ ਜੇ ਆਪਾਂ ਗੱਲ ਕਰੀਏ ਇਹਦੇ ਗੇਅਰ ਦੇ ਬਾਰੇ, ਉੱਪਰ ਚੱਲ ਕੇ ਤੁਹਾਨੂੰ ਟਰੈਕਟਰ ਦੇ ਬਾਰੇ ਡਿਟੇਲ ਥੋੜ੍ਹੀ ਜਿਹੀ ਦਿੰਨੇ ਆ। ਪਹਿਲੀ ਗੱਲ ਤਾਂ ਜਿਹੜਾ ਪਲੇਟਫਾਰਮ ਆਗਾ ਉਹ ਬਹੁਤ ਜ਼ਿਆਦਾ ਖੁੱਲ੍ਹਾ ਡੁੱਲ੍ਹਾ ਪਲੇਟਫਾਰਮ ਤੁਹਾਨੂੰ ਮਿਲੂਗਾ। ਹੁਣ ਮੈਂ ਆਰਾਮ ਦੇ ਨਾਲ ਦੇਖੋ ਬਿਲਕੁਲ ਸਿੱਧੇ ਦਾ ਸਿੱਧਾ ਖੜ੍ਹ ਕੇ ਸੀਟ ਦੇ ਉੱਤੇ ਮੈਂ ਬੈਠ ਗਿਆ, ਦੇਖੋ ਠੀਕ ਹੈ, ਪੂਰਾ ਖੁੱਲ੍ਹਾ ਡੁੱਲ੍ਹਾ ਐਕਸਪੀਰੀਅੰਸ ਆਪਾਂ ਨੂੰ ਇੱਥੇ ਮਿਲਦਾ। ਸਸਪੈਂਡਡ ਟਾਈਪ ਇਹਦੇ ਕਲੱਚ ਵਾਲੇ ਪੈਡਲ ਤੇ ਬ੍ਰੇਕ ਵਾਲੇ ਪੈਡਲ ਆਪਾਂ ਨੂੰ ਮਿਲਦੇ ਨੇਗੇ, ਠੀਕ ਹੈ। ਪਾਰਕਿੰਗ ਮੋਡ ਦੇ ਵਿੱਚ ਇਸ ਟਾਈਮ ਇਹ ਟਰੈਕਟਰ ਜਿਹੜਾ ਖੜ੍ਹਾ ਹੈਗਾ ਤੇ ਬੜੇ ਸਮੂਥ ਆਪਾਂ ਨੂੰ ਦੋਨੇ ਚੀਜ਼ਾਂ ਮਿਲਦੀਆਂ ਨੇ। ਗੱਲ ਕਰੀਏ ਟਰਾਂਸਮਿਸ਼ਨ ਦੀ, ਹੁਣ ਜਦੋਂ ਆਪਾਂ ਖੜ੍ਹੇ ਟਰੈਕਟਰ ਨੂੰ ਗੇਅਰ ਦੇ ਵਿੱਚ ਪਾਉਣੇ ਆ ਨਾ, ਕਲੱਚ ਦੱਬਿਆ ਤੇ ਗੇਅਰ ਪਾਇਆ ਪਹਿਲਾ ਤੇ ਦੂਜਾ, ਠੀਕ ਹੈ, ਇਹਦੇ ਦੋ ਗੇਅਰ ਆਪਾਂ ਨੂੰ ਮਿਲਦੇ ਨੇ ਕਨਸਟੈਂਟ ਮੈਸ ਦੇ ਵਿੱਚ। ਉਸ ਤੋਂ ਬਾਅਦ ਬਾਕੀ ਜਿਹੜੇ ਗੇਅਰ ਨੇਗੇ, ਜਦੋਂ ਚੱਲਦੇ ਟਰੈਕਟਰ ਨੂੰ ਆਪਾਂ ਹਾਂ ਕਹਿ ਦਈਏ ਵੀ ਗੇਅਰ ਚੇਂਜ ਕਰਨਾ ਗਾ, ਉਹ ਚੀਜ਼ ਆਪਾਂ ਨੂੰ ਇਹਦੀ ਮਿਲਦੀ ਹੈਗੀ ਸਿੰਕਰੋਮੈਸ ਦੇ ਵਿੱਚ, ਤਾਂ ਕਿ ਜਿਹੜੀ ਆਪਣੀ ਸ਼ਿਫਟਿੰਗ ਹੈਗੀ ਉਹ ਬਹੁਤ ਜ਼ਿਆਦਾ ਸਮੂਥ ਰਹੇ। ਹਾਈ ਲੋ ਮੀਡੀਅਮ ਸਪੀਡਾਂ ਦੇ ਵਿੱਚ ਇਹ ਆਉਂਦਾ ਗਾ। ਚੇਂਜਰ ਇਹਦੇ ਵਿੱਚ ਲੱਗਿਆ ਹੋਇਆ ਗਾ। ਤਿੰਨ ਇਹ ਹੋ ਗਏ ਤੇ ਪੰਜ ਇਹ ਹੋ ਗਏ, 3 5 15, 15 ਦੇ 15 ਨੂੰ ਆਪਾਂ ਅੱਗੇ ਤੇ ਪਿੱਛੇ ਇਸ ਚੇਂਜਰ ਤੋਂ ਕਰ ਸਕਦੇ ਹਾਂਗੇ, ਠੀਕ ਹੈ। ਇੱਥੇ ਇਹ ਰਿਵਰਸ ਹੋ ਗਿਆ, ਨਿਊਟਰਲ ਹੋ ਗਿਆ ਤੇ ਫਾਰਵਰਡ ਹੋ ਗਿਆ। ਜਿਹੜਾ ਇਹਦਾ ਸਟੀਅਰਿੰਗ ਹੈਗਾ, ਸਟੀਅਰਿੰਗ ਦਾ ਐਕਸਪੀਰੀਅੰਸ ਆਪਾਂ ਨੂੰ ਬਹੁਤ ਵਧੀਆ ਮਿਲਦਾ ਹੈਗਾ। ਸਟੀਅਰਿੰਗ ਵੀਲ ਕਿਸੇ ਵੀ ਤਰ੍ਹਾਂ ਆਪਣੇ ਪੇਟ ਦੇ ਨਾਲ ਟੱਚ ਨਹੀਂ ਕਰੂਗਾ ਤੇ ਬੜਾ ਕੰਫਰਟੇਬਲ ਸਿਸਟਮ ਹੈਗਾ। ਪਾਵਰ ਸਟੀਅਰਿੰਗ ਹੋਣ ਕਰਕੇ ਟਰੈਕਟਰ ਹੈਗਾ ਜਿਹੜਾ ਬੜਾ ਈਜ਼ੀਲੀ ਆਪਾਂ ਮੂਵ ਕਰ ਸਕਦੇ ਹਾਂ ਨਾ, ਟਰਨ ਕਰ ਸਕਦੇ ਹਾਂ। ਇਹ ਆ ਗਿਆ ਆਪਣਾ ਉੱਪਰਲਾ ਰੇਸ ਵਾਲਾ ਹੈਂਡਲ, ਇਹ ਆ ਗਿਆ ਇੱਧਰਲਾ, ਇਹ ਡਿਸਟ੍ਰੀਬਿਊਟਰ ਵਾਸਤੇ ਆ ਗਿਆ ਤੇ ਇਹ ਲਿਫਟ ਵਾਸਤੇ ਆ ਗਿਆ। ਲਿਫਟਿੰਗ ਕਪੈਸਿਟੀ ਜਿੱਦਾਂ ਤੁਹਾਨੂੰ ਦੱਸੀ ਹੈ 27 ਕੁਇੰਟਲ ਦੀ ਹੈਗੀ। ਹੁਣ ਮੇਨ ਗੱਲ ਜਿਹੜਾ ਇਹਦਾ ਪਲੇਟਫਾਰਮ ਆ, ਪਲੇਟਫਾਰਮ ਬੜਾ ਖੁੱਲ੍ਹਾ ਡੁੱਲ੍ਹਾ ਹੈਗਾ। ਕੱਦੂ ਕੁੱਦੂ ਕਰਦੇ ਸਮੇਂ ਜੇ ਆਪਣੇ ਗਿੱਲੇ ਪੈਰ ਵੀ ਨੇ ਤਾਂ ਗਿੱਲੇ ਪੈਰਾਂ ਦੇ ਨਾਲ ਵੀ ਇਹ ਸਲਿੱਪ ਨਹੀਂ ਕਰੂਗਾ। ਤੇ ਥੱਲੇ ਫੋਰ ਵੀਲ ਡਰਾਈਵ ਤੇ ਟੂ ਵੀਲ ਡਰਾਈਵ ਵਾਲਾ ਸਿਸਟਮ ਆ ਗਿਆ। ਤੇ ਇੱਧਰ ਇੰਡੀਪੈਂਡੈਂਟ ਜਿਹੜੀ PTO shaft ਆ ਗਈ ਇਹਦੀ, ਫਾਰਵਰਡ ਤੇ ਰਿਵਰਸ ਆ ਗਈਆਂ, ਠੀਕ ਹੈ। PTO clutch ਨੂੰ ਇੰਗੇਜ ਤੇ ਡਿਸਇੰਗੇਜ ਵਾਸਤੇ ਇਹ ਇੰਡੀਪੈਂਡੈਂਟ ਜਿਹੜਾ ਲੀਵਰ ਆ ਗਿਆ, ਹਨਾ। ਇਹਦਾ ਜਿਹੜਾ ਪੇਂਟ ਆ ਟਰੈਕਟਰ ਦਾ, ਮੈਟੈਲਿਕ ਪੇਂਟ ਇਹਦੇ ਵਿੱਚ ਆਪਾਂ ਨੂੰ ਮਿਲਦਾ ਗਾ। ਬੜਾ ਸੋਹਣਾ ਰੰਗ ਇਹਦੇ ਵਿੱਚ ਹੈਗਾ। ਰੰਗ ਦੀ ਜਿਹੜੀ ਲਾਈਫ ਹੈਗੀ ਉਹ ਬਹੁਤ ਜ਼ਿਆਦਾ ਵਧੀਆ ਹੈਗੀ, ਕਿਉਂਕਿ ਪੇਂਟ ਦੀ ਜਿਹੜੀ ਤਕਨੀਕ ਆ ਮਹਿੰਦਰਾ ਦੀ, ਹੁਣ ਕਹਿ ਦਈਏ ਵੀ ਉਹ ਬਹੁਤ ਜ਼ਿਆਦਾ ਨੈਕਸਟ ਲੈਵਲ ਆ। ਜਰਮਨ ਟੈਕਨੋਲੋਜੀ ਦੇ ਨਾਲ ਇਹਦੇ ਵਿੱਚ ਪੇਂਟ ਜਿਹੜਾ ਕੀਤਾ ਜਾਂਦਾ ਗਾ। ਬਾਕੀ ਚਾਰਜਿੰਗ ਪੁਆਇੰਟ ਤੇ ਹੋਰ ਬਾਕੀ ਸਾਰੀਆਂ ਸਹੂਲਤਾਂ ਆਪਾਂ ਨੂੰ ਟਰੈਕਟਰ ਦੇ ਵਿੱਚ ਮਿਲ ਰਹੀਆਂ ਨੇ। ਤੇ ਅੱਗੇ ਆਪਾਂ ਇਹਦੇ ਇੰਜਨ ਦੇ ਬਾਰੇ ਗੱਲਬਾਤ ਕਰਦੇ ਹਾਂ। ਕਈ ਹੋਰ ਫੀਚਰ ਵੀ ਇਹਦੇ ਵਿੱਚ ਬਹੁਤ ਵਧੀਆ ਨੇਗੇ, ਉਹਦੇ ਬਾਰੇ ਵੀ ਆਪਾਂ ਅੱਗੇ ਬੋਨਟ ਚੱਕ ਕੇ ਗੱਲ ਕਰਦੇ ਹਾਂ। ਸਭ ਤੋਂ ਮੇਨ ਗੱਲ ਮੈਂ ਹੁਣ ਦੇਖੋ ਇਹਦਾ ਬੋਨਟ ਖੋਲ੍ਹਣ ਦਾ ਤਰੀਕਾ ਕਿੰਨਾ ਸੌਖਾ ਹੈਗਾ। ਆਹ ਲੀਵਰ ਆਪਾਂ ਖਿੱਚਿਆ, ਖੁੱਲ੍ਹ ਗਿਆ। ਚੀਚੀ ਦੇ ਨਾਲ ਮੈਨੂੰ ਇੱਦਾਂ ਚੱਕ ਲਿਆ, ਠੀਕ ਹੈ। ਦੋ ਗੈਸ ਸਪਰਿੰਗ ਆਪਾਂ ਨੂੰ ਇਹਦੇ ਵਿੱਚ ਜਾਣੀ ਕਹਿ ਦਈਏ ਸ਼ੌਕਰ ਜਿਹੜੇ ਮਿਲਦੇ ਨੇਗੇ, ਤਾਂ ਹੀ ਜਿਹੜਾ ਇਹ ਬੜਾ ਸੌਖਾ ਗਾ ਆਪਰੇਟ ਕਰਨਾ। ਵਾਟਰਪਰੂਫ ਲਾਈਟਾਂ ਨੇਗੀਆਂ, ਮੀਂਹ ਕਣੀ ਦੇ ਵਿੱਚ ਕਿੱਦਾਂ ਮਰਜ਼ੀ ਯੂਜ਼ ਕਰੋ, ਪਾਣੀ ਪੂਣੀ ਪੈਣ ਦਾ ਜਿਹੜਾ ਚਾਂਸ ਹੈ ਹੀ ਨਹੀਂ। ਥੱਲਿਓਂ ਬੋਨਟ ਨੂੰ ਸਟਰੋਂਗ ਕਰਨ ਵਾਸਤੇ ਸਟਰਕਚਰ ਦੇਖੋ ਇਹਦਾ ਪੂਰਾ ਹੈਵੀ ਕੀਤਾ ਹੋਇਆ ਗਾ। ਨੀਚੇ ਫੇਰ ਆਪਾਂ ਨੂੰ ਸਪੋਰਟਾਂ ਮਿਲਦੀਆਂ ਨੇ ਤਾਂ ਕਿ ਕਿਸੇ ਵੀ ਤਰ੍ਹਾਂ ਇਹ ਬੈਂਡ ਨਾ ਹੋਵੇ, ਜੇ ਬੰਦਾ ਉੱਪਰ ਵੀ ਬੈਠ ਜਾਂਦਾ ਕਿਸੇ ਟਾਈਮ ਟਰੈਕਟਰ ਦੇ ਕੋਈ ਫੋਟੋ ਕਰਨ ਜਾਂ ਹੋਰ ਕਿਸੇ ਪਰਪਜ਼ ਵਾਸਤੇ। ਡਰਾਈ ਟਾਈਪ ਆਪਾਂ ਨੂੰ ਇਹਦੇ ਵਿੱਚ ਏਅਰ ਕਲੀਨਰ ਮਿਲਦਾ ਗਾ, ਸੈਂਸਰ ਲੱਗਿਆ ਹੋਇਆ। ਕਿਸੇ ਵੀ ਤਰ੍ਹਾਂ ਦੀ ਕੋਈ ਚੋਕਿੰਗ ਹੁੰਦੀ ਹੈ ਤਾਂ ਕਲਸਟਰ ਦੇ ਵਿੱਚ ਆਪਾਂ ਨੂੰ ਅਲਾਰਮ ਮਿਲ ਜੂਗਾ ਮੀਟਰ ਦੇ ਉੱਤੇ। ਰੇਡੀਏਟਰ ਦੇ ਮੂਹਰੇ ਇੱਕ ਬਰੀਕ ਜਾਲੀ ਆ। ਰੇਡੀਏਟਰ ਦੇ ਮੇਨ ਪਾਰਟ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਡਸਟ ਜਾਂ ਕੋਈ ਕਹਿ ਦਈਏ ਪਰਾਲੀ ਵਗੈਰਾ ਜਾਣ ਦਾ ਚਾਂਸ ਹੈ ਨਹੀਂ। ਇਸ ਜਾਲੀ ਨੂੰ ਆਪਾਂ ਇੱਥੋਂ ਬੜੇ ਸੌਖੇ ਢੰਗ ਨਾਲ, ਕੋਈ ਚਾਬੀ ਦੀ ਲੋੜ ਨਹੀਂ, ਕਿਸੇ ਚੀਜ਼ ਦੀ ਲੋੜ ਨਹੀਂ, ਇੱਦਾਂ ਜਾਲੀ ਖੋਲ੍ਹ ਸਕਦੇ ਹਾਂ ਤੇ ਸਾਫ਼ ਕਰ ਸਕਦੇ ਹਾਂ, ਠੀਕ ਹੈ। ਇਹ ਬੜਾ ਸੌਖਾ ਜਿਹਾ ਸਿਸਟਮ ਦਿੱਤਾ ਹੋਇਆ, ਉੱਪਰ ਨੂੰ ਚੱਕ ਕੇ ਇਹ ਜਾਲੀ ਨਿਕਲ ਜਾਣੀ ਹੈਗੀ ਤੇ ਆਸੇ ਪਾਸਿਓਂ ਚੰਗੀ ਤਰ੍ਹਾਂ ਸੀਲ ਕੀਤੀ ਹੋਈ ਹੈਗੀ ਇੱਦਾਂ, ਠੀਕ ਹੈ। ਤੇ ਅੱਗੇ ਜੇ ਆਪਾਂ ਕਰੀਏ ਇਹਦੇ ਗੱਲ ਫਰੰਟ ਵਾਲੇ ਐਕਸਲ ਦੀ, ਜਿਹੜਾ ਫੋਰ ਵੀਲ ਡਰਾਈਵ ਵਾਲਾ ਐਕਸਲ ਆ ਹਨਾ, ਇੱਕ ਤਾਂ ਇਹ ਹੈ ਪੂਰਾ ਫੁੱਲ ਹੈਵੀ ਆ। ਗਰੀਸਿੰਗ ਵਾਸਤੇ ਸਪੈਸ਼ਲ ਪੁਆਇੰਟ ਦਿੱਤੇ ਹੋਏ ਨੇਗੇ, ਬੜੇ ਸੌਖੇ ਢੰਗ ਨਾਲ ਆਪਾਂ ਗਰੀਸਿੰਗ ਕਰ ਸਕਦੇ ਹਾਂ। ਇਹਦੀ ਕਟਾਈ ਬਹੁਤ ਜ਼ਿਆਦਾ ਆ, ਬਹੁਤ ਥੋੜ੍ਹੇ ਏਰੀਏ ਦੇ ਵਿੱਚ ਇਹ ਟਰੈਕਟਰ ਹੈਗਾ ਜਿਹੜਾ ਮੂਵ ਕਰ ਜਾਂਦਾ, ਟਰਨ ਕਰ ਜਾਂਦਾ ਗਾ। ਤੇ ਉਦੋਂ ਬਾਅਦ ਜੇ ਆਪਾਂ ਗੱਲ ਕਰੀਏ ਜਿੱਦਾਂ ਸਲੈਂਸਰ ਆ, ਹੁਣ ਸੇਫਟੀ ਫੀਚਰਾਂ ਦੀ ਹੈ ਨਾ, ਇੱਕ ਤਾਂ ਸੇਫਟੀ ਫੀਚਰ ਇਹ ਹੋ ਗਿਆ ਵੀ ਇਹ 'ਤੇ ਪੈਰ ਨਹੀਂ ਬੰਦੇ ਦਾ ਤਿਲਕਦਾ, ਵੀ ਸੱਟ ਨਾ ਲੱਗ ਜੇ ਬੰਦੇ ਤੇ ਨਾ। ਦੂਜੀ ਗੱਲ, ਜਿਹੜੀ ਬੈਟਰੀ ਆ ਉਹਦੀ ਹਾਈਟ ਕਾਫੀ ਉੱਚੀ ਦਿੱਤੀ ਹੋਈ ਹੈਗੀ। ਉਦੋਂ ਬਾਅਦ ਜਿਹੜੀ ਸ਼ਾਫਟ ਹੈਗੀ ਉਹ ਸਾਰੀ ਕਵਰਡ ਹੈਗੀ, ਥੱਲੇ ਕਿਸੇ ਤਰ੍ਹਾਂ ਦਾ ਕੁਝ ਵੀ ਲਿਫਟ ਨਹੀਂ ਸਕਦਾ ਹੈਗਾ। ਵੈਸੇ ਤਾਂ ਸ਼ਾਫਟ ਇੱਕ ਪਾਈਪ ਦੇ ਅੰਦਰ ਘੁੰਮਦੀ ਆ, ਪਰ ਉਹਨੂੰ ਸੇਫਟੀ ਦੇਣ ਵਾਸਤੇ ਉੱਪਰ ਇੱਕ ਕਵਰ ਦਿੱਤਾ ਹੋਇਆ ਐਕਸਟਰਾ, ਯਾਨੀ ਦੋ ਜਗ੍ਹਾ ਤੋਂ ਇਹ ਕਵਰ ਕੀਤੀ ਹੋਈ ਆ। ਇੱਥੇ ਸਪੋਰਟ ਹੋ ਗਈ ਵਿਚਾਲੇ, ਲੰਮੀ ਸ਼ਾਫਟ ਹੋਣ ਕਰਕੇ ਵੀ ਕਿਸੇ ਤਰ੍ਹਾਂ ਦਾ ਕੋਈ ਦਿੱਕਤ ਜਿਹੜੀ ਨਾ ਆਵੇ। ਜਿਹੜੀ ਗੱਲ ਕਰੀਏ ਆਪਾਂ ਹੁਣ ਲਿਫਟ ਦੀ, ਲਿਫਟ ਵਾਸਤੇ ਇਹਦੇ ਵਿੱਚ ਦੋ ਜਿਹੜੇ ਦਿੱਤੇ ਨੇਗੇ ਪੰਪ, ਤਾਂ ਕਿ ਜਿਹੜੀ ਇਹਦੀ ਕਪੈਸਿਟੀ ਹੈ ਉਹ ਪ੍ਰੋਪਰ ਢੰਗ ਨਾਲ ਵਰਕ ਕਰੇ। ਇਹ ਨਹੀਂ ਹੈਗਾ ਵੀ ਗੱਲਾਂ ਵਿੱਚ ਹੀ ਹੋਵੇ, ਪ੍ਰੈਕਟੀਕਲੀ ਉਹ ਜਿਹੜੀ ਕੰਮ ਕਰੇ ਪ੍ਰੋਪਰ। ਉਦੋਂ ਬਾਅਦ ਜਿਹੜਾ ਇਹਦਾ ਆਇਲ ਹੈਗਾ, ਉਹਦੇ ਵਾਸਤੇ ਇੱਕ ਵੱਡੇ ਸਾਈਜ਼ ਦਾ ਜਿਹੜਾ ਫਿਲਟਰ ਦਿੱਤਾ ਹੋਇਆ ਹੈਗਾ ਬਾਹਰੇ, ਜਿਹਨੂੰ ਆਪਾਂ ਕਦੋਂ ਵੀ ਚੇਂਜ ਕਰ ਸਕਦੇ ਹਾਂ। ਜਦੋਂ ਵੀ ਇਹਦਾ ਸਰਵਿਸ ਦਾ ਜਿਹੜਾ ਇੰਟਰਵਲ ਆ, ਉਦੋਂ ਫਿਲਟਰ ਨੂੰ ਆਪਾਂ ਕਲੀਨ ਕਰਕੇ ਵੀ ਪਾ ਸਕਦੇ ਹਾਂ ਜਾਂ ਨਵਾਂ ਫਿਲਟਰ ਵੀ ਪਾ ਸਕਦੇ ਹਾਂ। ਉਹ ਆਪਣੀ ਮੌਕੇ ਦੇ ਉੱਤੇ ਦੇਖਣਾ ਵੀ ਆਪਾਂ ਯੂਜ਼ ਕਿੰਨਾ ਕੁ ਕੀਤਾ ਗਾ ਲਿਫਟ ਨੂੰ ਨਾ, ਜਾਂ ਕਿੱਦਾਂ ਦੇ ਇੰਪਲੀਮੈਂਟ ਦੇ ਉੱਤੇ ਕੀਤਾ ਗਾ, ਵੀ ਉਹ ਕੋਈ ਕਿਸੇ ਹੋਰ ਟਰੈਕਟਰ ਦੇ ਨਾਲ ਤਾਂ ਨਹੀਂ ਜੁੜਿਆ ਹੈਗਾ, ਵੀ ਜਿਹਦੇ ਵਿੱਚ ਕੋਈ ਖਰਾਬ ਤੇਲ ਆਪਣੇ ਟਰੈਕਟਰ ਦੇ ਵਿੱਚ ਆ ਗਿਆ ਹੋਵੇ, ਤਾਂ ਉਹਦੇ ਅਕੋਰਡਿੰਗਲੀ ਆਪਾਂ ਇਹਦਾ ਫਿਲਟਰ ਜਿਹੜਾ ਚੇਂਜ ਕਰ ਸਕਦੇ ਹਾਂਗੇ। ਅੱਗੇ ਜੇ ਗੱਲ ਕਰੀਏ ਹੁਣ ਆਪਣਾ ਜਿਹੜਾ ਸਲੈਂਸਰ ਹੈਗਾ ਪਾਈਪ, ਇਹਨੂੰ ਵੀ ਉੱਪਰੋਂ ਗਾਰਡ ਕੀਤਾ ਹੋਇਆ ਵੀ ਕਿਸੇ ਮੌਕੇ ਅਣਜਾਣੇ ਦੇ ਵਿੱਚ ਬੰਦੇ ਤੋਂ ਗਰਮ ਸਲੈਂਸਰ ਦੇ ਵਿੱਚ ਨਾ ਲੱਗੇ ਹੱਥ, ਤਾਂ ਡਾਇਰੈਕਟ ਟੱਚ ਨਹੀਂ ਹੋਊਗਾ, ਉੱਪਰੋਂ ਸੇਫਟੀ ਗਾਰਡ ਜਿਹੜੇ ਦਿੱਤੇ ਹੋਏ ਨੇ। ਤੇ ਉਸ ਤੋਂ ਬਾਅਦ ਇਹ ਜਿਹੜਾ ਟਰੈਕਟਰ ਹੈਗਾ, ਜੇ ਆਪਾਂ ਇਹਦੀ ਮੇਨਲੀ ਗੱਲ ਕਰੀਏ ਤਾਂ ਇਹ ਇਸ ਟਾਈਮ ਨਾਨ ਟਰਬੋ ਹੈਗਾ। ਇਹਦੇ ਵਾਸਤੇ ਕੰਪਨੀ ਦੇ ਵੱਲੋਂ ਇੱਕ ਟਰਬੋ ਕਿਟ ਆਉਂਦੀ ਹੈਗੀ, ਟਰਬੋ ਕਿਟ ਲਗਾ ਕੇ ਆਪਾਂ ਇਹਦਾ ਜਿਹੜਾ ਪਾਵਰ ਹੈਗੀ ਉਹਨੂੰ ਇਨਕਰੀਜ਼ ਕਰ ਸਕਦੇ ਹਾਂ, ਵਧਾ ਸਕਦੇ ਹਾਂਗੇ। ਹੁਣ ਦੁਬਾਰਾ ਜਦੋਂ ਆਪਾਂ ਬੋਨਟ ਇਹਦਾ ਬੰਦ ਕਰਨਾਗਾ ਤਾਂ ਇਸੇ ਢੰਗ ਦੇ ਨਾਲ ਇਹ ਇੱਦਾਂ ਇਹ ਬੰਦ ਹੋ ਗਿਆ, ਇੱਕੋ ਹੀ ਹੱਥ ਆਪਾਂ ਯੂਜ਼ ਕੀਤਾ ਗਾ। ਤੇ ਇੱਧਰ ਆਪਣੇ ਗੁਰਸੇਵਕ ਬਾਈ ਜੀ ਟਰੈਕਟਰ ਨੂੰ ਚਲਾ ਕੇ ਦੇਖ ਰਹੇ ਨੇਗੇ 655 ਨੂੰ, ਤੇ ਉਧਰ 755 ਵੀ ਖੜਾ ਗਾ। ਸਾਰੇ ਟਰੈਕਟਰਾਂ ਦੀ ਡਿਟੇਲਡ ਵੀਡੀਓ ਆਪਣੇ ਚੈਨਲ ਤੇ ਤੁਹਾਨੂੰ ਮਿਲੂਗੀ, ਤੇ ਤੁਸੀਂ ਕਹਿ ਦਈਏ ਵੀ ਚੈਨਲ ਨੂੰ ਐਕਸਪਲੋਰ ਕਰ ਲਿਓ। ਤੇ ਜਿਹੜੇ ਭਰਾ ਕਿਸੇ ਹੋਰ ਟਰੈਕਟਰ ਦੀ ਵੀਡੀਓ ਦੇਖਣਾ ਚਾਹੁੰਦੇ ਨੇ ਤਾਂ ਮੈਨੂੰ ਕਮੈਂਟ ਕਰ ਦਿਓ ਜਰੂਰ ਵੀ ਕਿਹੜੇ ਟਰੈਕਟਰ ਦੀ ਤੁਸੀਂ ਵੀਡੀਓ ਵੇਖਣੀ ਹੈ। ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।